ਖੋਟੇ ਖੋਟੁ ਕਮਾਵਣਾ ਆਇ ਗਿਆ ਪਤਿ ਖੋਇ। ਜਿਹਨਾਂ ਦੇ ਮਨ ਦੇ ਵਿੱਚ ਹੀ ਮੈਲ ਹੋਵੇ ਨਾ, ਉਹਨਾਂ ਨੇ ਮੈਲ ਹੀ ਕਮਾਉਣੀ ਆ ਸਾਰੇ ਪਾਸੇ। ਹੁਣ ਤੁਸੀਂ, ਮੈਂ ਫੋਰ ਐਗਜ਼ਾਮਪਲ ਤੁਹਾਨੂੰ ਇੱਕ ਗੱਲ ਦੱਸਦਾ ਵੀ ਛੱਤ ਦੀ ਟੈਂਕੀ ਦੇ ਉੱਪਰ ਜਦੋਂ ਆਪਾਂ ਪਾਣੀ ਭਰਿਆ ਹੁੰਦਾ ਤੇ ਘਰ ਦੀਆਂ ਟੂਟੀਆਂ ਦੇ ਵਿੱਚ ਵੀ ਪਾਣੀ ਨਿਕਲਦਾ ਨਾ ਉਹੀ, ਕਿਉਂਕਿ ਟੈਂਕੀ 'ਚ ਪਾਣੀ ਆ ਉਹੀ। ਮੈਂ ਉਹੀ ਗੱਲ ਕਹਿਣਾ, ਜਿਨ੍ਹਾਂ ਦੇ ਦਿਮਾਗ 'ਚ ਕਚਰਾ ਭਰਿਆ ਹੋਇਆ ਨਾ, ਜਿਨ੍ਹਾਂ ਦੇ ਮਾੜੀ ਮੱਤ ਭਰੀ ਹੋਈ ਆ, ਉਹਨਾਂ ਨੇ ਖੋਟ ਕਮਾਉਣਾ। ਜਿਨ੍ਹਾਂ ਦੇ ਖੋਟਿਆਈ ਮੱਤ ਭਰੀ ਹੋਈ ਆ ਇੱਥੇ ਦਿਮਾਗ ਦੇ ਵਿੱਚ, ਉਹਨਾਂ ਨੇ ਖੋਟ ਹੀ ਕਮਾਉਣਾ ਸਾਰੇ ਪਾਸੇ। ਉਹਨਾਂ ਨੇ ਸਾਰੇ ਪਾਸੇ ਬੁਰਿਆਈ ਹੀ ਫੈਲਾਉਣੀ ਹੁੰਦੀ ਆ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜਦੋਂ ਅ, ਖੋਟੇ ਅਜਿਹੇ ਅ, ਸੰਸਾਰ ਦੇ ਲੋਕਾਂ ਵਿੱਚੋਂ ਵਿਚਰੇ ਨਾ, ਜਿਨ੍ਹਾਂ ਨੇ ਉਹਨਾਂ ਦਾ ਨਿਰਾਦਰ ਕੀਤਾ, ਏਦਾਂ ਉੱਚੀ ਉੱਚੀ ਬੋਲੇ ਹਨਾ, ਕਾ- ਕਾਫੀ ਮਾੜਾ ਬੋਲੇ, ਮਹਾਰਾਜ ਕਹਿੰਦੇ ਵਸਦੇ ਰਹੋ, ਕਿ ਇੱਥੇ ਹੀ ਟਿਕੇ ਰਹੋਗੇ ਤਾਂ ਚੰਗਾ ਰਹੂਗਾ ਕਿ ਬਾਹਰ ਸੰਸਾਰ ਦੇ ਵਿੱਚ ਨਾ ਤੁਸੀਂ ਜਾ ਕੇ ਅ, ਬੁਰਿਆਈ ਨਹੀਂ ਫੈਲਾਓਗੇ, ਬਾਕੀ ਸਾਰਾ ਸੰਸਾਰ ਬਚਿਆ ਰਹੂ। ਉਹੀ ਗੱਲ ਆ, ਖੋਟਿਆਂ ਨੇ ਖੋਟ ਹੀ ਕਮਾਉਣਾ ਹੁੰਦਾ। ਉਹ ਉਹਨਾਂ ਦੀ ਪੱਤ ਆਪ ਦੀ ਏਦਾਂ ਹੀ ਜਾਂਦੀ ਰਹਿੰਦੀ ਹੈ, ਇੱਜ਼ਤ, ਸਮਾਂ ਸਭ ਏਦਾਂ ਹੀ ਨਿਕਲਦਾ ਰਹਿੰਦਾ ਵਿਅਰਥ, ਤੇ ਫਿਰ ਆ- ਆਖਰ ਨੂੰ ਅੱਖਾਂ 'ਚ ਏਦਾਂ ਘਸੁੰਨ ਦੇ ਦੇ ਰੋਂਦੇ ਨੇ। ਖੋਟਿਆਂ ਨੇ ਖੋਟ ਕਮਾਉਣਾ ਹੀ ਹੁੰਦਾ। ਇਸ ਕਰਕੇ ਜੇ ਕੋਈ ਬੁਰਾ ਬੁਰਾ ਨਿਕਲ ਗਿਆ ਤਾਂ ਫਿਕਰ ਨਾ ਕਰਿਆ ਕਰੋ, ਕਿਉਂਕਿ ਉਹਦੇ ਦਿਮਾਗ 'ਚ ਹੀ ਬੁਰਿਆਈ ਸੀ। ਚੰਗਾ ਹੋਇਆ ਤੁਹਾਨੂੰ ਉਹਦੇ ਬਾਰੇ ਪਤਾ ਲੱਗ ਗਿਆ। ਇਸ ਕਰਕੇ ਤੁਹਾਨੂੰ ਤੁਹਾਡੇ ਲਈ ਬੈਸਟ ਆਫ ਲੱਕ ਹੋਇਆ, ਵਧੀਆ ਹੋਇਆ ਤੁਹਾਡੇ ਲਈ, ਬੈਸਟ ਆਫ ਲੱਕ ਨਿਕਲਿਆ, ਟਾਈਮ ਤੁਹਾਡੇ ਲਈ ਵਧੀਆ ਨਿਕਲਿਆ, ਗੁੱਡ ਲੱਕ ਹੋਇਆ ਤੁਹਾਡੇ ਲਈ। ਇਸ ਕਰਕੇ ਨਿਰਾਸ਼ ਨਾ ਹੋਇਆ ਕਰੋ।